ਅੱਜ ਮੈਂ ਬਣਾਈ ਭਿੰਡੀ, ਰੜਵੀਂ ਭਿੰਡੀ ਬਣਾਈ ਆ। ਤਿੰਨ ਚਾਰ ਪਾਏ ਪਿਆਜ਼, ਦੋ ਪਾਈਆਂ ਮੈਂ ਹਰੀਆਂ ਮਿਰਚਾਂ ਤੇ ਲੰਮੇ ਸਾਈਡ ਤੇ ਪਿਆਜ਼ ਕੱਟ ਲੈਣੇ ਨੇ। ਤੇ ਇਹਨਾਂ ਜਿੰਨਾ ਪਾਣੀ ਨਾਲ ਧੋਵਾਂਗੇ, ਉਨੇ ਕੜੱਤਣ ਜਿਹੀ ਚਲੀ ਜਾਂਦੀ ਇਹਨਾਂ ਦੀ। ਤੇਲ ਪਾ ਲਿਆ ਮੈਂ, ਤੇਲ ਥੋੜ੍ਹਾ ਭਿੰਡੀ ਖੁੱਲ੍ਹਾ ਹੀ ਪੈਂਦਾ ਹੈ। ਤੇ ਆ ਜੀਰਾ ਪਾਇਆ ਵਿੱਚ, ਤੇ ਹੋਰ ਮੈਂ ਕੋਈ ਨਹੀਂ ਗਰਮ ਮਸਾਲੇ ਪਾਏ ਤੇ ਪਿਆਜ਼ ਪਾਇਆ ਬਸ। ਤੇ ਇਹਨਾਂ ਨੂੰ ਅੱਧੇ ਆਪਾਂ ਯਾਨੀ ਕਿ ਰਾੜ ਲੈਣਾ ਅੱਧੇ ਪਿਆਜ਼ ਨੂੰ ਚੰਗੀ ਤਰ੍ਹਾਂ। ਦੋ ਹਰੀਆਂ ਮਿਰਚਾਂ ਪਾਤੀਆਂ ਕੱਟ ਕੇ। ਇਹਨੂੰ ਅੱਧੇ ਰਾੜ ਕੇ ਤੇ ਭਿੰਡੀ ਨੂੰ ਐ ਪੂਰਾ ਰਾੜਨਾ। ਮੁੜ ਕੇ ਆਪਾਂ ਬਾਅਦ 'ਚ ਲੂਣ ਮਿਰਚ ਪਾਉਣਾ ਹੈ ਤੇ ਇਹਨੂੰ ਆਪਾਂ ਢੱਕਣਾ ਨਹੀਂ ਭਿੰਡੀ ਨੂੰ। ਇਸ ਤਰ੍ਹਾਂ ਖੁੱਲ੍ਹੀ ਰਹਿਣੀ ਭਿੰਡੀ, ਸਿਮ ਤੇ ਬਾਅਦ 'ਚ ਕਰ ਦੇਣੀ ਆਪਾਂ। ਤੇ ਆਪਣੇ ਹਿਸਾਬ ਨਾਲ ਆਪਾਂ ਲੂਣ ਮਿਰਚ ਪਾ ਲੈਣਾ। ਥੋੜ੍ਹਾ ਜਿਹਾ ਮੈਂ ਅੰਬਚੂਰ ਪਾਇਆ ਵਿੱਚ, ਟਮਾਟਰ ਨਹੀਂ ਪਾਇਆ ਮੈਂ। ਤੇ ਇੱਕ ਗਰਮ ਮਸਾਲਾ ਥੋੜ੍ਹਾ ਜਿਹਾ, ਤੇ ਇੱਕ ਸੇਂਧ ਦਾ ਨਮਕ ਪਾਇਆ, ਤੇ ਇੱਕ ਆਪਣਾ ਕਾਲਾ ਨਮਕ ਪਾਇਆ। ਕਾਲੇ ਨਮਕ ਨਾਲ ਕਰਾਰੀ ਸਬਜ਼ੀ ਬਣਦੀ ਇਹ ਭਿੰਡੀ ਦੀ ਬਹੁਤ ਜ਼ਿਆਦਾ। ਤੇ ਆਪਾਂ ਅੰਬ।